ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਜਿਹੜੇ ਸੂਟ ਹੋਣਗੇ ਜੀ ਇਹ ਨਾ ਕਾਟਨ ਦੇ ਵਿੱਚ ਆਰੀ ਵਰਕ ਵਾਲੇ ਸੂਟ ਆ ਗਏ, ਨਿਊ ਡਿਜ਼ਾਈਨ ਹੈ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ, ਜੋ ਮੈਚਿੰਗ ਸੂਟ ਰਹਿਣਗੇ ਜੀ। ਤੇ ਹੁਣ ਨਾ ਜਿਵੇਂ ਹੁਣ ਤੀਆਂ ਨੇ ਦਾ ਤਿਉਹਾਰ, ਤੀਆਂ ਦਾ ਤਿਉਹਾਰ ਆਊਗਾ ਜੀ, ਉਹਦੇ ਲਈ ਆਪਾਂ ਸੋਹਣੇ ਸੋਹਣੇ ਕਲਰ ਭੈਣਾਂ ਲਈ ਵਿਦਆਊਟ ਲਾਈਨਿੰਗ ਤੇ ਨਿਊ ਉਹਦੇ ਵਿੱਚ ਡਿਜ਼ਾਈਨ ਦੇ ਵਿੱਚ ਸੂਟ ਆ ਜਿਹੜੇ ਲੈ ਕੇ ਆਏ ਆ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਜੀ ਤਾਂ ਤੁਸੀਂ ਸਕਰੀਨਸ਼ਾਟ ਲੈਂਦੇ ਜਾਇਓ ਤੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਤੁਸੀਂ ਜਿਹੜੇ ਪ੍ਰਿੰਟ ਸੂਟ ਹੁੰਦੇ ਨੇ ਜੀ ਜਲਦੀ ਆਰਡਰ ਕਰ ਦਿਆ ਕਰੋ, ਬਾਅਦ ਦੇ ਵਿੱਚ ਉਹਦੇ ਨਾਲ ਦੇ ਕਲਰ ਬਿਲਕੁਲ ਨਹੀਂ ਮਿਲਦੇ, ਸੇਮ ਮਗਰ ਔਖਾ ਹੋ ਜਾਂਦਾ ਹੈ ਨਾ ਸਾਨੂੰ। ਜਿਵੇਂ ਹੁਣ ਇਹ ਤਾਂ ਹੈ ਨਹੀਂ ਵੀ ਆਪਾਂ ਪ੍ਰਿੰਟ ਸੂਟ ਨੂੰ ਹਨਾ ਇੱਕ ਸੂਟ ਦਸ ਦਸ ਦਿਨ ਰੱਖੀ ਰੱਖਾਂਗੇ, ਤੁਸੀਂ ਪੰਜ ਸੱਤ ਦਿਨ ਉਹਦਾ ਕੋਈ ਰਿਪਲਾਈ ਨਹੀਂ ਦਿੰਦੇ ਮੈਸੇਜ ਦਾ, ਫਿਰ ਹੋਰ ਕਸਟਮਰ ਨੂੰ ਸਾਨੂੰ ਮਨਾ ਕਰਨਾ ਪੈਂਦਾ। ਪਲੀਜ਼ ਇੱਦਾਂ ਨਾ ਕਰਿਆ ਕਰੋ, ਤੁਸੀਂ ਜਲਦੀ ਜਲਦੀ ਆਪਣੇ ਸੂਟ ਆ ਜਿਹੜੇ ਕਨਫਰਮ ਕਰ ਲਿਆ ਕਰੋ। ਚਲੋ ਜੀ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣਾ R K boutique new channel ਬਣਾਇਆ ਆਪਾਂ ਨੂੰ, ਪਲੀਜ਼ ਸਪੋਰਟ ਕਰੋ ਜੀ, ਤੁਸੀਂ ਪਲੀਜ਼ ਸਬਸਕ੍ਰਾਈਬ ਕਰੋ। ਜਿਹੜੇ ਹਿਸਾਬ ਨਾਲ ਮੇਰੇ ਹੁਣ ਪੰਜ ਪੰਜ, ਚਲੋ ਜੀ ਚਾਰ ਕੁ ਹਜ਼ਾਰ ਮੰਨ ਕੇ ਚਲੋ ਵੀ ਵਿਊਵਰ ਮੈਨੂੰ ਪੱਕਾ ਹੀ ਦੇਖਦੀ ਦੇਖਦਾ ਡੇਲੀ, ਵੀ ਉਹਨਾਂ ਨੇ ਵੀ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਪਲੀਜ਼ ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ ਮੇਰੀ, ਤੁਸੀਂ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਉਹ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਹੈ ਜਿਹੜੀ ਉਹ ਪਾਉਂਦੇ ਹੋ ਜੀ, ਤੇ ਇਹ ਚੈਨਲ ਤੇ ਆਪਾਂ ਰੋਜ਼ ਬਲੌਗ ਪਾ ਲਈਏ ਹਨਾ। ਫਿਰ ਮੈਂ ਜੇ ਤਾਂ ਮੈਂ ਬਲੌਗ ਪਾਉਂਦੀ ਹਾਂ ਤਾਂ ਵੀ ਮੈਨੂੰ ਔਖਾ, ਜੇ ਮੈਂ ਇਹ 'ਤੇ ਸੂਟਾਂ ਦੀ ਵੀਡੀਓ ਪਾਉਂਦੀ ਹਾਂ ਤਾਂ ਵੀ ਔਖਾ। ਜੇ ਮੈਂ ਜਿਹੜੇ ਮੇਰੇ ਵਿਊਵਰਸ ਸੂਟਾਂ ਵਾਲੇ ਨੇ ਜੀ, ਉਹਨਾਂ ਨੂੰ ਇਹ ਹੋ ਜਾਂਦਾ ਵੀ ਅੱਜ ਸੂਟਾਂ ਦੀ ਵੀਡੀਓ ਨਹੀਂ ਆਈ, ਜਿਨ੍ਹਾਂ ਜਿਹੜੇ ਬਲੌਗ ਨੂੰ ਲਾਈਕ ਕਰਦੇ ਨੇ ਉਹਨਾਂ ਨੂੰ ਇਹ ਹੋ ਜਾਂਦਾ ਵੀ ਬਲੌਗ ਨਹੀਂ ਆਇਆ। ਪਲੀਜ਼ ਇਸ ਲਈ ਮੈਂ ਤੁਹਾਡੇ ਹਨਾ ਇਹ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਨੇ ਨਿਊ ਚੈਨਲ ਬਣਾਇਆ ਵੀ ਮੈਂ ਹੋਰ ਕੋਸ਼ਿਸ਼ ਕਰ ਲੂੰ। ਦੋ ਦੋ ਚੈਨਲ 'ਤੇ ਵੀਡੀਓ ਪਾਉਣੀ ਬਹੁਤ ਔਖੀ ਹੈ ਇਕੱਲੇ ਬੰਦੇ ਨੂੰ, ਜਦੋਂ ਘਰ ਦੇ ਵਿੱਚ ਸਾਰੀਆਂ ਜ਼ਿੰਮੇਵਾਰੀਆਂ ਉੱਪਰ ਹੋਣ। ਪਰ ਜੇ ਤੁਸੀਂ ਸਾਥ ਦਿਓਗੇ ਜੀ, ਮੈਂ ਇੰਨੀ ਕੁ ਮਿਹਨਤ ਹੋਰ ਕਰ ਲਿਆ ਕਰੂੰ ਵੀ ਆਪਾਂ ਉਹ ਚੈਨਲ 'ਤੇ ਸੂਟਾਂ ਦੀ ਵੀਡੀਓ ਪਾ ਲਿਆ ਕਰਾਂਗੇ ਜੀ, ਇਹ 'ਤੇ ਆਪਾਂ ਬਲੌਗ ਪਾ ਲਿਆ ਕਰਾਂਗੇ। ਚਲੋ ਜੀ ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਹੈ, ਤੁਸੀਂ ਉਹ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ। ਚਲੋ ਜੀ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ ਸਾਰਿਆਂ ਤੋਂ ਪਹਿਲਾਂ ਸੂਟ ਰਹੂਗਾ, ਸੇਮ ਕਲਰ ਦਿਖ ਰਿਹਾ ਫੋਨ ਦੇ ਵਿੱਚ ਇਸ ਤਰ੍ਹਾਂ ਦਾ, ਇਹ ਨਾ ਥੋੜਾ ਜਿਹਾ ਡਿਫਰੈਂਟ ਜਿਹਾ ਕਲਰ ਹੈ ਨਾ, ਇਹ ਮਸਟਰਡ ਹੀ ਕਹਿ ਸਕਦੇ ਆ ਇਹਨੂੰ। ਦੇਖੋ ਕਿਹੜਾ ਕਲਰ ਕਹੋਗੇ ਤੁਸੀਂ, ਲਾਈਟ ਮਸਟਰਡ ਜਿਹਾ ਕਲਰ ਹੈ ਇਹ। ਦੇਖੋ ਵਾਲ ਕਿੰਨੇ ਪਏ ਪਏ ਨੇ ਮੈਨੂੰ ਨਾ ਥੋੜੀ ਜਿਹੀ, ਮੈਂ ਤੁਹਾਨੂੰ ਕੱਲ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਤੇ ਲੱਤ ਦੀ ਪ੍ਰੋਬਲਮ ਕਰਕੇ ਮੈਂ ਜ਼ਿਆਦਾ ਖੜ ਨਹੀਂ ਸਕਦੀ। ਮੈਂ ਵੀਡੀਓ ਵੀ ਬਹੁਤ ਮਜਬੂਰੀ 'ਚ ਬਣਾ ਰਹੀ ਹਾਂ, ਦਸ ਮਿੰਟ ਦੀ ਵੀਡੀਓ ਮੈਨੂੰ ਬਹੁਤ ਮੁਸ਼ਕਲ ਔਖਾ ਹੋ ਜਾਂਦਾ। ਇਹਦੇ ਨਾਲ ਪਲੇਨ ਰਹੂਗੀ ਜੀ ਸਲਵਾਰ, ਇਹਦੇ ਵਿੱਚ ਹਲਕਾ ਤੁਹਾਨੂੰ ਸੈਲਫ ਮਿਲੂਗਾ, ਹਲਕਾ ਹਲਕਾ ਸੈਲਫ ਮਿਲੂਗਾ ਜੀ ਸੂਟ ਨਾਲ ਦਾ, ਬਾਹਲਾ ਜ਼ਿਆਦਾ ਨਹੀਂ ਹੈਗਾ ਬਿਲਕੁਲ, ਹਲਕਾ ਹਲਕਾ ਹੀ ਹੈ। ਦੇਖੋ ਜੀ ਇਸ ਤਰ੍ਹਾਂ ਦੀ ਰਹੂਗੀ ਸ਼ਰਟ ਇਹ, ਇਹਦੇ ਸ਼ਰਟ ਦੇ ਨਾ ਸਾਰੇ ਉੱਪਰ ਨਾ ਆਰੀ ਵਰਕ ਕੀਤਾ ਹੋਇਆ, ਸਾਰਾ ਹਾਈਲਾਈਟ ਕੀਤੀ ਹੋਈ ਹੈ ਸ਼ਰਟ। ਇਹ ਪਿਓਰ ਕਾਟਨ ਦਾ ਸੂਟ ਮਿਲੂਗਾ ਜੀ ਤੁਹਾਨੂੰ, ਕੋਈ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਦੇਖੋ ਜੀ, ਮੁਲਾਇਮ ਮੁਲਾਇਮ ਕੱਪੜਾ ਹੈ। ਜਿਵੇਂ ਹੁਣ ਹਨਾ ਭੈਣਾਂ ਤੀਆਂ ਆ ਰਿਹਾ, ਤੀਆਂ ਦੇ ਸੰਧਾਰੇ ਸੰਧੂਰੇ ਦੇ ਹਰਿਆ ਆਹ ਆਪਾਂ ਨੂੰ ਪਤਾ ਹੀ ਹੈ ਵੀ ਹਰ ਇੱਕ ਦੇ ਚੱਲਦਾ ਹੀ ਰਹਿੰਦਾ। ਨਾਲੇ ਤਾਂ ਇਹ ਨਾਰਮਲ ਰੇਂਜ ਦੇ ਵਿੱਚ ਨੇ, ਨਾਲੇ ਜਿਹੜੀ ਅੱਜ ਕੱਲ੍ਹ ਨਿਊ ਹਨਾ ਟ੍ਰੈਂਡਿੰਗ ਦੇ ਵਿੱਚ ਚੀਜ਼ ਚੱਲ ਰਹੀ ਹੈ ਜੀ, ਇਹ ਉਹ ਸੂਟਾਂ ਦੀ ਕਲੈਕਸ਼ਨ ਹੈ। ਬਹੁਤ ਸੋਹਣੀ ਲੱਗ ਰਹੀ ਹੈ ਮੈਨੂੰ ਇਹ। ਦੇਖੋ ਜੀ, ਇਹਦੇ ਵਿੱਚ ਛੇ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ। ਇਹ ਲਾਈਟ ਨਾ ਮਹਿੰਦੀ ਜਿਹੀ ਟੋਨ ਤੇ ਆ ਗਿਆ ਕਲਰ, ਮਸਟਰਡ ਕਲਰ ਨਹੀਂ ਹੈਗਾ। ਮੇਰੇ ਦਿਮਾਗ 'ਚ ਆ ਗਿਆ ਪਹਿਲਾਂ, ਮੇਰੇ ਦਿਮਾਗ 'ਚੋਂ ਨਿਕਲ ਗਈ ਤੀ ਗੱਲ ਵੀ ਇਹ ਕਿਹੜਾ ਕਲਰ ਹੈ। ਇਹ ਲਾਈਟ ਮਹਿੰਦੀ ਜਿਹੀ ਟੋਨ ਤੇ ਕਲਰ ਹੈ। ਇੱਕ ਥੋੜ੍ਹਾ ਜਿਹਾ ਜਿਹੜਾ ਪੂਰਾ ਪ੍ਰੋਪਰ ਮਹਿੰਦੀ ਹੁੰਦਾ, ਉਹ ਕਾਲਾ ਮਹਿੰਦੀ ਹੁੰਦਾ, ਖਿੜਮਾ ਜਿਹਾ ਮਹਿੰਦੀ ਕਲਰ ਹੈ। ਦੇਖੋ ਜੀ, ਜੇ ਤੁਹਾਨੂੰ ਇਹ ਸੂਟ ਪਸੰਦ ਹੈ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਸਾਢੇ ਚੌਦਾਂ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਲਏ ਜਾਣਗੇ ਕੋਈ ਵੀ ਪੈਸਾ। ਸਾਢੇ ਚੌਦਾਂ ਸੌ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚ ਜੂਗਾ। ਦੇਖੋ ਜੀ, ਇਹਦੇ ਵਿੱਚ ਦੂਸਰਾ ਕਲਰ ਹੈਗਾ ਜੀ pink colour, light pink colour ਹੈ। ਡਿਜ਼ਾਈਨਿੰਗ ਰਹੂਗੀ ਜੀ ਅਲੱਗ-ਅਲੱਗ ਦੀ। ਇਹਦੀ ਡਿਜ਼ਾਈਨ, ਇਸ ਡਿਜ਼ਾਈਨ ਦੇ ਵਿੱਚ ਤਿੰਨ ਡਿਜ਼ਾਈਨ ਨੇ ਜੀ। ਦੇਖੋ, ਇੱਕ ਕਲਰ ਆ ਗਿਆ ਇਸ ਤਰ੍ਹਾਂ ਦਾ ਪਿੰਕ ਕਲਰ। ਦੇਖੋ ਜੀ, ਤੁਸੀਂ ਸਕਰੀਨਸ਼ਾਟ ਲੈਂਦੇ ਜਾਇਓ। ਇਹਦੇ ਨਾਲ ਵੀ ਇਸ ਤਰ੍ਹਾਂ ਦੀ, ਇਹਦੇ ਨਾਲ ਥੋੜ੍ਹੀ ਜਿਹੀ, ਉਹਦੇ ਨਾਲ ਖਿੜਮਾ ਮਹਿੰਦੀ ਜਿਹਾ, ਥੋੜ੍ਹਾ ਜਿਹਾ ਕਾਲਾ ਜਿਹਾ ਮਹਿੰਦੀ ਹੈ। ਇਸ ਤਰ੍ਹਾਂ ਇਹਦੇ ਵਿੱਚ ਨਾ ਹਲਕਾ ਸੈਲਫ ਪ੍ਰਿੰਟ ਮਿਲੂਗਾ ਤੁਹਾਨੂੰ। ਸਾਰੇ ਕਮੀਜ਼ ਦੇ ਉੱਪਰ ਹਾਈਲਾਈਟ ਕੀਤਾ ਹੋਇਆ ਜੀ। ਦੇਖੋ, ਪਿਓਰ ਕਾਟਨ ਦਾ ਸੂਟ ਹੈ, ਬਹੁਤ ਵਧੀਆ ਫੈਬਰਿਕ ਮਿਲੂਗੀ ਜੀ ਤੁਹਾਨੂੰ ਚੱਲਣ ਵਾਲੀ। ਇਹ ਨਹੀਂ ਹੈਗਾ ਵੀ ਜਾਂ ਇਹ ਫੇਂਟ ਹੋ ਜੂ ਜਾਂ ਇਹਦੇ ਉੱਤੇ ਬੁਰਾ ਜੂ। ਦੋ ਕਲਰ ਆ ਗਏ ਜੀ, ਤੀਸਰਾ ਕਲਰ ਆ ਗਿਆ ਇਹਦੇ ਵਿੱਚ ਰਸਟ ਕਲਰ। ਪਲੀਜ਼ ਇਹ ਸੂਟਾਂ ਨੂੰ ਨਾ ਤੁਸੀਂ ਇਗਨੋਰ ਨਾ ਕਰਿਓ। ਜੇ ਤੁਸੀਂ ਸੂਟ ਪਸੰਦ ਨੇ, ਜਲਦੀ ਤੋਂ ਜਲਦੀ ਮੈਸੇਜ ਕਰਕੇ ਆਪਣਾ ਸੂਟ ਬੁੱਕ ਕਰ ਲਿਓ। ਇਹ ਸਾਡੇ ਕੋਲੇ ਨਾ ਕਲਰ ਸੇਮ ਬਹੁਤ ਘੱਟ ਆ ਰਹੇ ਨੇ ਦੁਬਾਰਾ ਤੋਂ, ਬਹੁਤ ਮੁਸ਼ਕਲ ਹੋਈ ਪਈ ਇਹਨਾਂ ਦੀ। ਦੇਖੋ ਜੀ, ਇਹ ਆ ਗਿਆ ਜੀ ਰਸਟ ਕਲਰ। ਦੇਖੋ, ਇਹਦੇ ਵਿੱਚ ਵੀ ਸਾਰਾ ਹਾਈਲਾਈਟ ਮਿਲੂਗਾ ਤੁਹਾਨੂੰ। ਇਸ ਤਰ੍ਹਾਂ ਦੀ ਇਹਦੇ ਨਾਲ ਸਲਵਾਰ ਮਿਲੂਗੀ। ਸਾਢੇ ਚੌਦਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਤਿੰਨ ਕਲਰ ਇਸ ਡਿਜ਼ਾਈਨ ਦੇ ਵਿੱਚ ਆ ਗਏ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਕਲਰ ਦਿਖਾਉਂਦੇ ਹਾਂ ਇੱਕ, ਤਿੰਨ ਡਿਜ਼ਾਈਨ ਉਸ ਕਲਰ ਦੇ ਵਿੱਚ, ਉਹਦੀ ਡਿਜ਼ਾਈਨਿੰਗ ਦੀ ਅਲੱਗ ਹੋ ਜੂਗੀ। ਦੇਖੋ, ਇਹ ਵੀ ਇਸ ਤਰ੍ਹਾਂ ਦਾ ਲਾਈਟ ਪਿੰਕ ਕਲਰ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਵਾਈਟ ਦਾ ਕੰਬੀਨੇਸ਼ਨ ਜ਼ਿਆਦਾ ਜੀ। ਦੇਖੋ, ਇਸ ਤਰ੍ਹਾਂ ਦਾ ਇਹ ਵਾਈਟ ਸ਼ਰਟ ਮਿਲੂਗੀ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਦੀ ਇਹ ਵਾਈਟ ਸ਼ਰਟ ਮਿਲੂਗੀ ਤੁਹਾਨੂੰ, ਇਹਦੇ ਉੱਪਰ ਵੀ ਸਾਰੇ ਤੇ ਹਾਈਲਾਈਟ ਕੀਤਾ ਮਿਲੂਗਾ। ਕੋਈ ਇਹ ਤੁਸੀਂ ਇਹ ਨਾ ਸੋਚਿਓ ਭੈਣਾਂ ਹਨਾ ਵੀ ਇਹ ਲੜੂਗਾ, ਵੀ ਬੈਕ ਸਾਈਡ ਇਹਦੇ ਲਾਈਨਿੰਗ ਲਾਉਣ ਦੀ ਲੋੜ ਹੈ ਜਾਂ ਵੀ ਇਹ ਲੜੇ ਨਾ ਕਿਤੇ, ਇਹਦੇ ਜਿਹੜਾ ਵਰਕ ਕੀਤਾ ਹੋਇਆ। ਕੋਈ ਲੜਦਾ ਨਹੀਂ ਜੀ, ਇਹ ਬਹੁਤ ਪਤਾ ਵੀ ਨਹੀਂ ਲੱਗਦਾ ਵੀ ਇਹਦੇ ਉੱਪਰ ਵਰਕ ਕੀਤਾ ਹੋਇਆ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਆਪਾਂ ਨੇ ਪਿੰਕ ਕਲਰ ਦੀ ਰੱਖੀ ਹੈ ਜੀ ਸਲਵਾਰ। ਮੈਚਿੰਗ ਸੂਟ ਰਹਿਣਗੇ ਜੀ। ਇਹਦੇ ਵਿੱਚ ਵੀ ਹਲਕਾ ਹਲਕਾ ਦਿਖ ਰਿਹਾ ਜੀ ਤੁਹਾਨੂੰ ਸੈਲਫ ਪ੍ਰਿੰਟ ਮਿਲੂਗਾ। ਦੇਖੋ, ਇੱਕ ਕਲਰ ਉਹ ਹੋ ਗਿਆ ਇਹ ਡਿਜ਼ਾਈਨ ਦੇ ਵਿੱਚ, ਦੂਸਰਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਲਾਈਟ ਸੀ ਗ੍ਰੀਨ ਜਿਹਾ। ਮੈਂ ਕਲਰ ਨੇ ਨਾ ਜਿਹੜੇ ਥੋੜ੍ਹੇ ਜਿਹੇ ਬਾਹਲੇ ਭੜਕੀਲੇ ਨਹੀਂ ਲੈਂਦੀ। ਮੈਨੂੰ ਦੁਕਾਨ ਵਾਲੇ ਵੀ ਕਹਿੰਦੇ ਨੇ ਵੀ ਤੁਸੀਂ ਜਿਹੜੇ ਕਲਰ ਅੱਜ ਕੱਲ੍ਹ ਚੱਲਦੇ ਨੇ ਉਹ ਛੱਡ ਦਿੰਦੇ ਹੋ। ਪਤਾ ਮੈਨੂੰ ਆਪਦੀ ਚੁਆਇਸ ਹੈ ਮੇਰੀ, ਪਤਾ ਨਹੀਂ ਕਿਵੇਂ ਹੈ, ਪਰ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਮੇਰੀ ਚੁਆਇਸ ਵਧੀਆ ਜਾਂ ਘਟੀ ਹੈ। ਬਾਕੀ ਹਰ ਇੱਕ ਦੀ ਆਪਣੀ ਆਪਣੀ ਹੁੰਦੀ ਹੈ, ਇਹ ਤਾਂ ਹੈ ਨਹੀਂ ਵੀ ਸਾਰਿਆਂ ਦੀ ਸੇਮ ਚੁਆਇਸ ਹੋਊਗੀ। ਦੇਖੋ ਜੀ, ਇਹ ਕਲਰ ਆ ਗਿਆ ਇਸ ਤਰ੍ਹਾਂ ਦਾ, ਲਾਈਟ ਸੀ ਗ੍ਰੀਨ ਜਿਹਾ ਕਲਰ ਹੈ। ਇਹਦੇ ਵਿੱਚ ਵੀ ਤਿੰਨ ਡਿਜ਼ਾਈਨਿੰਗ ਕਲਰ ਮਿਲ ਜਾਣਗੇ ਤੁਹਾਨੂੰ ਇਸ ਡਿਜ਼ਾਈਨ ਦੇ ਵਿੱਚ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ। ਅੱਜ ਵਾਲੇ ਸੂਟਾਂ ਦਾ ਸਾਰਿਆਂ ਦਾ ਸੇਮ ਪ੍ਰਾਈਸ ਰਹੂਗਾ ਜੀ। ਇਹਦੇ ਵਿੱਚ ਤੀਸਰਾ ਕਲਰ ਆ ਗਿਆ ਇਹਦਾ ਬਲੈਕ ਕਲਰ ਜੀ। ਛੇ ਕਲਰ ਨੇ ਇਹਦੇ ਵਿੱਚ, ਸਾਰੇ ਡਿਫਰੈਂਟ ਅਲੱਗ-ਅਲੱਗ ਹੋਣਗੇ ਜੀ, ਸੇਮ ਕੋਈ ਨਹੀਂ ਰਹੂਗਾ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਇਹਨਾਂ ਦੀ ਤਿੰਨ ਸੂਟਾਂ ਦੀ ਡਿਜ਼ਾਈਨਿੰਗ ਸੇਮ ਰਹੂਗੀ ਜੀ, ਨੀਚੇ ਵਾਲਿਆਂ ਦੀ ਤਿੰਨਾਂ ਦੀ ਸੇਮ ਰਹੂਗੀ। ਇਹਦੇ ਨਾਲ ਬਲੈਕ ਕਲਰ ਦੀ ਲਾਈ ਹੈ ਜੀ ਆਪਾਂ ਨੇ ਸਲਵਾਰ। ਦੇਖੋ, ਭੈਣਾਂ ਨੂੰ ਰਿਕੁਐਸਟ ਹੈ, ਤੀਆਂ ਦਾ ਤਿਉਹਾਰ ਆ ਰਿਹਾ ਜੀ ਅੱਗੇ, ਤੁਸੀਂ ਨਿਊ ਚੀਜ਼ ਹੈ ਨਾ, ਨਿਊ ਡਿਜ਼ਾਈਨ ਹੈ ਜਿਹੜਾ ਪਾ ਸਕਦੇ ਹੋ। ਦੇਖੋ, ਫੈਬਰਿਕ ਤੁਹਾਨੂੰ ਮਾੜੀ ਨਹੀਂ ਮਿਲੂਗੀ। ਇਹ ਨਾ ਕਹੋ ਤੁਸੀਂ ਵੀ ਕਾਟਨ ਦਾ ਹੀ ਸੂਟ ਹੈ ਵੀ ਇੰਨਾ ਮਹਿੰਗਾ ਕਿਉਂ ਹੈ। ਇਹ ਉਹ ਕਾਟਨ ਨਹੀਂ ਹੈਗੀ ਹੈ ਨਾ। ਤੁਸੀਂ ਹੱਥ ਲਾ ਕੇ ਦੇਖੋਗੇ, ਜਦੋਂ ਤੁਹਾਡੇ ਕੋਲ ਤੱਕ ਸੂਟ ਪਹੁੰਚ ਗਿਆ ਜੀ, ਤੁਹਾਨੂੰ ਯਕੀਨ ਹੋ ਜਾਊਗਾ ਵੀ ਹਨਾ ਕਿਵੇਂ ਦੇ ਸੂਟ ਨੇ। ਲਓ ਜੀ, ਮੈਂ ਦੁਬਾਰਾ ਤੋਂ ਰਿਪੀਟ ਕਰਕੇ ਸਿੰਗਲ ਸਿੰਗਲ ਸੂਟ ਚੱਕੂੰਗੀ ਜੀ, ਤੁਸੀਂ ਨਾਲ ਹੁੰਦੇ ਸਕਰੀਨਸ਼ਾਟ ਲੈਂਦੇ ਜਾਇਓ। ਜਿਨ੍ਹਾਂ ਭੈਣਾਂ ਨੂੰ ਹਨਾ ਨਹੀਂ ਵੀ ਪਤਾ ਲੱਗਦਾ, ਤੁਸੀਂ ਵੀਡੀਓ ਰੋਕ ਕੇ ਦੁਬਾਰਾ ਤੋਂ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਜੀ, ਇਹ ਤਿੰਨ ਕਲਰ ਹੋ ਗਏ ਇੱਕ ਡਿਜ਼ਾਈਨਿੰਗ ਦੇ, ਨੀਚੇ ਵਾਲੇ ਤਿੰਨ ਕਲਰ ਹੋਣਗੇ ਜੀ ਇਸ ਡਿਜ਼ਾਈਨ ਦੇ। ਪਲੀਜ਼ ਮੇਰੀ ਗੱਲ ਨੂੰ ਤੁਸੀਂ ਹਨਾ ਵੀ ਇਗਨੋਰ ਨਾ ਕਰਿਆ ਕਰੋ, ਪ੍ਰਿੰਟ ਸੂਟਾਂ ਦਾ ਜੋ ਆਰਡਰ ਹੈ ਜਿਹੜਾ ਜਲਦੀ ਕਨਫਰਮ ਕਰ ਲਿਆ ਕਰੋ। ਪ੍ਰਿੰਟ ਸੂਟ ਤੁਹਾਨੂੰ ਪਤਾ ਹੈ ਜੀ ਬਾਅਦ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦੀ ਹੈ। ਦੇਖੋ ਜੀ, ਇਹ ਰਸਟ ਕਲਰ ਹੋ ਗਿਆ ਪਹਿਲਾ ਕਲਰ ਇਹਦੇ ਵਿੱਚ। ਦੂਸਰਾ ਕਲਰ ਆ ਗਿਆ ਇਹਦੇ ਵਿੱਚ, ਥੋੜ੍ਹਾ ਜਿਹਾ ਹਟਕੇ ਜੇ ਕਲਰ ਹੈ ਮਹਿੰਦੀ ਤੋਂ, ਪ੍ਰੋਪਰ ਮਹਿੰਦੀ ਨਹੀਂ ਹੈਗਾ, ਥੋੜ੍ਹਾ ਜਿਹਾ ਡਿਫਰੈਂਟ ਜਿਹਾ ਹੀ ਹੈ। ਇਹ ਹੈਗਾ ਜੀ ਥੋੜ੍ਹਾ ਖਿੜਮਾ ਮਹਿੰਦੀ ਕਲਰ। ਦੇਖੋ, ਜੇ ਤੁਹਾਨੂੰ ਪਸੰਦ ਹੈ, ਇਹਦੇ ਵਿੱਚ ਛੇ ਕਲਰ ਨੇ, ਡਿਜ਼ਾਈਨਿੰਗ ਤਿੰਨ ਤਿੰਨ ਦੀ ਅਲੱਗ ਰਹੂਗੀ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਬਹੁਤ ਪਿਆਰੇ ਕਲਰ ਨੇ। ਜਲਦੀ ਤੋਂ ਜਲਦੀ ਤੁਸੀਂ ਸੂਟ ਕਨਫਰਮ ਕਰਕੇ ਆਪਣੇ ਆਰਡਰ ਕਰ ਸਕਦੇ ਹੋ। ਪਤਾ ਕੀ ਹੈ, ਜਦੋਂ ਆਪਣੇ ਕੋਲੋਂ ਹੁਣ ਐਂ ਹੁੰਦਾ ਵੀ ਇਹ ਕਲਰ ਸਾਰੇ ਖਤਮ ਹੋ ਗਏ, ਫਿਰ ਅਸੀਂ ਦੁਬਾਰਾ ਤੋਂ ਸਾਨੂੰ ਪਤਾ ਹੁੰਦਾ ਵੀ ਕਿਹੜੀ ਚੀਜ਼ ਚੱਲਣੀ ਹੈ, ਕਸਟਮਰ ਹੋਰ ਅੱਗੇ ਲਾਈਕ ਕਰ ਰਹੇ, ਫਿਰ ਅਸੀਂ ਦੁਬਾਰਾ ਤੋਂ ਜਿਹੜਾ ਸਟਾਕ ਹੈ ਰਿਪੀਟ ਕਰ ਲੈਂਦੇ ਹੁੰਦੇ ਹਾਂ। ਨਹੀਂ ਫਿਰ ਅਸੀਂ ਇੱਕ ਵਾਰ ਲਿਆ ਕੇ ਉਸ ਤੋਂ ਬਾਅਦ ਬੰਦ ਕਰ ਦਿੰਦੇ ਹਾਂ, ਹੈ ਨਾ। ਕਿਉਂ ਹੁਣ ਨਿਊ ਨਿਊ ਫੈਬਰਿਕ ਆ ਰਹੀ ਹੈ ਜੀ ਰੋਜ਼ ਦੀ ਰੋਜ਼, ਇੱਕ ਫੈਬਰਿਕ 'ਤੇ ਆਪਾਂ ਇੰਨੇ ਪੈਸੇ ਲਾ ਕੇ ਧਰ ਦਈਏ, ਫਿਰ ਬਾਅਦ ਦੇ ਵਿੱਚ ਔਖਾ ਹੋ ਜਾਂਦਾ। ਆਪਾਂ ਨੇ ਨਿਊ ਡਿਜ਼ਾਈਨ ਹੋਰ ਨਿਊ ਫੈਬਰਿਕ ਦੇ ਆਉਂਦੇ ਰਹਿੰਦੇ ਨੇ, ਉਹ ਵੀ ਵੀਡੀਓ ਦੇ ਵਿੱਚ ਪਾਉਣੇ ਹੁੰਦੇ ਨੇ। ਦੇਖੋ ਜੀ, ਲਓ ਸਕਰੀਨਸ਼ਾਟ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਇਹਨਾਂ ਚੋਂ ਐਰੋ ਲਾ ਕੇ WhatsApp 'ਤੇ ਨੰਬਰ ਚੱਲਦਾ ਜੀ ਆਪਣਾ, ਸੈਂਡ ਕਰ ਸਕਦੇ ਹੋ।
ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੈਂ ਤੁਹਾਨੂੰ ਛੇ ਸੱਤ ਸੂਟ ਦਿਖਾ ਦਿੱਤੇ ਨੇ। ਪਲੀਜ਼ ਮੇਰੀ ਰਿਕਵੈਸਟ ਹੈ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਵੀਡੀਓ ਦੇ ਵਿੱਚ ਆਪਣੇ ਪ੍ਰਾਈਜ਼ ਪਾਏ ਹੁੰਦੇ ਨੇ ਜੀ। ਜੋ ਵੀ ਅੱਜ ਵਾਲੇ ਸੂਟ ਨੇ ਵਿਦਆਊਟ ਦੁਪੱਟਾ ਰਹਿਣਗੇ ਜੀ। ਪ੍ਰਾਈਜ਼ ਦੱਸੇ ਨੇ ਉਹ ਵੀ ਵਿਦਆਊਟ ਦੁਪੱਟਾ ਰਹਿਣਗੇ ਜੀ। ਜੇ ਤੁਸੀਂ ਦੁਪੱਟਾ ਲਗਵਾਓਗੇ ਤਾਂ ਉਹਦਾ ਜਿਹੜਾ ਪ੍ਰਾਈਜ਼ ਹੈ ਅਲੱਗ ਤੋਂ ਨਾਲ ਲੱਗ ਜੂਗਾ ਜੀ। ਕਿਉਂ ਪਤਾ ਕੀ ਹੈ, ਇਹ ਕਾਟਨ ਦੇ ਸੂਟਾਂ ਨਾਲ ਹਮੇਸ਼ਾ ਜ਼ਿਆਦਾ ਪਿਓਰ ਦਾ ਦੁਪੱਟਾ ਹੀ ਲੱਗਦਾ ਹੈਗਾ ਗਰਮੀ ਦੇ ਵਿੱਚ। ਪਿਓਰ ਦੇ ਦੁਪੱਟੇ ਆਪਣੇ ਕੋਲੇ, ਭੈਣਾਂ ਕੋਲੇ, ਮੇਰੇ ਕੋਲੇ ਵੀ ਖੁਦ ਬਹੁਤ ਪਏ ਨੇ। ਆਪਾਂ ਹਨਾ ਵੀ ਉਹੀ ਡਾਈ ਕਰਵਾ ਲੈਂਦੇ ਹਾਂ, ਕਈ ਵਾਰ ਹੋ ਸਕਦਾ ਸੇਮ ਕਲਰ ਮਿਲ ਜੇ, ਤਾਂ ਕਰਕੇ ਅਸੀਂ ਦੁਪੱਟਾ ਘੱਟ ਡਾਈ ਕਰਵਾਉਂਦੇ ਹੁੰਦੇ ਹਾਂ। ਬਾਕੀ ਕਈ ਭੈਣਾਂ ਦੀ ਚੁਆਇਸ ਹੁੰਦੀ ਹੈ, ਕੋਈ ਟਾਈ ਡਾਈ ਲੈ ਕੇ ਲਾਈਕ ਕਰਦਾ, ਕੋਈ ਸਿੰਪਲ ਕਲਰ ਵੀ ਸਿੰਗਲ ਕਲਰ ਜ਼ਿਆਦਾ ਲਾਈਕ ਕਰਦਾ। ਇਹ ਹੁਣ ਤੁਹਾਡੀ ਚੁਆਇਸ ਹੈ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਕਰ ਲੈ ਸਕ ਲੈ ਕੇ ਮੈਸੇਜ ਕਰ ਸਕਦੇ ਹੋ। ਪਲੀਜ਼ ਤਾਂ thank you, ਧੰਨਵਾਦ ਜੀ ਉਹਨਾਂ ਦਾ ਜਿਹੜੇ ਮੇਰੀ ਵੀਡੀਓ ਨੂੰ ਰੋਜ਼ ਇੰਨਾ ਪਿਆਰ ਦਿੰਦੇ ਨੇ, ਲਾਈਕ ਕਮੈਂਟ ਕਰਦੇ ਨੇ ਜੀ। ਧੰਨਵਾਦ ਤੁਹਾਡਾ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਹਾਂ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਨਾਲੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।